ਰੋਜ਼ ਕਿਸੇ ਨਾ ਕਿਸੇ ਗਲੀ ਮਹੱਲੇ, ਸ਼ਹਿਰ ਦੇ ਵਿੱਚ, ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਚਿੱਟੇ ਦੇ ਨਾਲ ਕਿਸੇ ਨਾ ਕਿਸੇ ਵਿਅਕਤੀ ਦੀ, ਪੰਜਾਬੀ ਦੀ, ਕਿਸੇ ਪੰਜਾਬ ਦੇ ਰਹਿਣ ਵਾਲੇ ਬੰਦੇ ਦੀ ਮੌਤ ਹੋ ਰਹੀ ਹੈ। ਉਹਦਾ ਜ਼ਿੰਮੇਦਾਰ ਕੌਣ ਹੈ?
ਪੰਜਾਬ ਨੂੰ ਜਨ ਅੰਦੋਲਨ ਕਰਨ ਦੀ ਲੋੜ ਹੈ ਤਾਂ ਕਿ ਨਸ਼ਾ ਪੰਜਾਬ ਚੋਂ ਖਤਮ ਹੋਵੇ ਤੇ ਹਰ ਇੱਕ ਯੂਥ, ਹਰ ਇੱਕ ਪੰਜਾਬੀ ਦੇਸ਼ ਦੀ ਸੇਵਾ ਫਿਰ ਦੁਬਾਰਾ ਤੋਂ ਉਹੀ ਰੂਪ ਰੇਖਾ 'ਚ ਕਰ ਸਕੇ ਜੋ ਅੱਜ ਤੋਂ ਸਾਡੇ ਬਾਪ ਦਾਦੇ ਕਰਦੇ ਰਹੇ ਆ।
ਜਨ ਅੰਦੋਲਨ ਉਦੋਂ ਹੀ ਬਣਦਾ ਹੁੰਦਾ ਜਦੋਂ ਘਰ ਘਰ ਚੋਂ ਆਵਾਜ਼ ਨਿਕਲੇ, ਮੰਦਰ, ਗੁਰਦੁਆਰਾ, ਮਸਜਿਦ, ਚਰਚ ਚੋਂ ਆਵਾਜ਼ ਨਿਕਲੇ, ਉਦੋਂ ਜਨ ਅੰਦੋਲਨ ਬਣਦਾ ਹੁੰਦਾ ਹੈ।
ਜਿੱਥੇ ਪੰਜਾਬ ਖੇਡਾਂ 'ਚ ਅਵਲ ਨੰਬਰ ਤੇ ਆਉਂਦਾ ਸੀ, ਸਾਡੀ ਖੇਡ ਕਬੱਡੀ, ਸਾਡੀ ਖੇਡ ਹਾਕੀ, ਸਾਡੀ ਖੇਡ ਵਾਲੀਬਾਲ, ਸਾਡੀ ਖੇਡ ਫੁੱਟਬਾਲ, ਅੱਜ ਸਾਡੀ ਖੇਡ ਨਸ਼ੇ ਦੀ। ਅੱਜ ਸਾਡੀ ਪੰਜਾਬ ਦੀ ਖੇਡ ਕਿਹੜੀ ਹੋ ਗਈ? ਟੀਕੇ ਦੀ ਖੇਡ ਹੋ ਗਈ।
ਜਿੱਦਾਂ ਆਜ਼ਾਦੀ ਵੇਲੇ ਜਨੂੰਨ ਸੀ ਨਾ ਲੋਕਾਂ ਦੇ ਵਿੱਚ, ਅਸੀਂ ਅੰਗਰੇਜ਼ਾਂ ਨੂੰ ਭਜਾ ਕੇ ਆਪਣਾ ਦੇਸ਼ ਸੁਤੰਤਰ ਕਰਾਉਣਾ, ਉੱਦਾਂ ਹੀ ਅਸੀਂ ਨਸ਼ੇ ਨੂੰ ਪੰਜਾਬ ਚੋਂ ਭਜਾ ਕੇ ਅਸੀਂ ਆਪਣੇ ਪੰਜਾਬ ਦੇ ਲੋਕਾਂ ਨੂੰ ਬਚਾਉਣਾ।
ਜਿਹੜੇ ਨਸ਼ਾ ਵੇਚਣ ਵਾਲੇ ਆ, ਗਲੀ ਮੁਹੱਲੇ ਦੇ ਵਿੱਚ ਲੋਕ ਰਹਿੰਦੇ ਨੇ, ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਦੇਗੇ, ਪਰ ਉਹ ਸਾਡੇ ਹੀ ਬੱਚਿਆਂ ਨੂੰ ਟਾਰਗੇਟ ਕਰਕੇ ਨਸ਼ੇ ਦੀ ਸਪਲਾਈ ਕਰਾਉਂਦੇ ਨੇ।
ਸਰਕਾਰ ਕੋਈ ਪੋਜ਼ਿਟਿਵ ਮੈਸੇਜ ਨਹੀਂ ਦੇ ਰਹੀ, ਸਰਕਾਰ ਕੋਈ ਆਪਣੀ ਆਈਡੀਅਲਿਜ਼ਮ ਪੇਸ਼ ਨਹੀਂ ਕਰ ਰਹੀ, ਸਿਰਫ ਇੱਕ ਰੌਲਾ ਪਾਇਆ ਜਾ ਰਿਹਾ।
ਜਿਹੜੇ ਆਪਣੇ ਸ਼ਿਵ ਸੈਨਿਕ ਨੇ, ਉਹ ਕਦੋਂ ਜਾਗਣਗੇ?
ਦੇਖੋ, ਸ਼ਿਵ ਸੈਨਾ ਪੰਜਾਬ ਦੇ ਨਾਲ ਜਿੰਨੇ ਵੀ ਸੰਗਠਨ ਚੱਲਦੇ, ਹਿੰਦੂ ਜਾਗੋ ਕੋਰ ਕਮੇਟੀ ਨਾਲ ਜਿੰਨੇ ਵੀ ਸੰਗਠਨ ਚੱਲਦੇ ਨੇ, ਉਹ ਸਾਰੇ ਹੀ ਨਾਲ ਚੱਲਦੇ ਪਏ ਨੇ। ਜਿਨ੍ਹਾਂ ਦਾ ਜ਼ਮੀਰ ਜਗਿਆ ਹੋਇਆ, ਉਹ ਨਸ਼ੇ ਦਾ ਖੁੱਲ੍ਹ ਕੇ ਵਿਰੋਧ ਕਰਨ।
ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਜਿਹੜੀ ਹੈ ਛੇੜੀ ਗਈ ਹੈ ਤੇ ਦੂਜੇ ਪਾਸੇ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸਮਾਜ ਸੇਵੀਆਂ ਦੇ ਵੱਲੋਂ ਹਰ ਵਾਰ ਇੱਕ ਮੁਹਿੰਮ ਛੇੜੀ ਜਾਂਦੀ ਹੈ ਤੇ ਸਮਰਥਨ ਦੀ ਮੰਗ ਕੀਤੀ ਜਾਂਦੀ ਹੈ। ਉੱਥੇ ਹੀ ਪੰਜਾਬ ਦੇ ਵਿੱਚ ਸਾਡੇ Ludhiana ਸ਼ਹਿਰ ਤੋਂ ਸ਼ਿਵ ਸੈਨਾ ਆਗੂਆਂ ਦੇ ਵੱਲੋਂ ਵੀ ਜਿਹੜੀ ਹੈ ਯੁੱਧ ਨਸ਼ਾ ਵਿਰੁੱਧ ਜਿਹੜੀ ਹੈ ਮੁਹਿੰਮ ਛੇੜੀ ਗਈ ਹੈ। ਗੱਲਬਾਤ ਕਰਨ ਦੇ ਲਈ ਸ਼ਿਵ ਸੈਨਾ ਆਗੂ ਸਾਡੇ ਨਾਲ ਨੇ। ਸਰ, ਜਿਹੜਾ ਅੱਜ ਆਵਾਹਨ ਕੀਤਾ ਗਿਆ ਹੈ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਭਾਰਤ ਮਾਤਾ ਕੀ ਜੈ। ਭਾਰਤ ਮਾਤਾ ਕੀ
ਜੈ।
ਸਰ, ਤੁਸੀਂ ਐਲਾਨ ਕੀਤਾ ਹੈ 15 ਅਗਸਤ ਨੂੰ ਵੱਡੇ ਪੱਧਰ ਤੇ ਜਿਹੜਾ ਹੈ ਇਕੱਠ ਕੀਤਾ ਜਾਊਗਾ। ਇਹ ਇਕੱਠ ਮੰਦਰ ਦੇ ਵਿੱਚ ਇਸ ਆਵਾਹਨ ਨੂੰ ਦੇਣ ਦਾ ਕਾਰਨ ਕੀ ਹੈ?
ਬਿਲਕੁਲ, ਇੱਕ ਪਾਸੇ ਪੰਜਾਬ ਸਰਕਾਰ ਦੁਆਰਾ ਨਸ਼ਿਆਂ ਖਿਲਾਫ ਲੜਾਈ ਛਿੜੀ ਹੋਈ ਹੈ, ਉਹਦਾ ਕੀ ਨਾਮ ਦਿੱਤਾ ਹੈ? ਯੁੱਧ ਨਸ਼ਿਆਂ ਵਿਰੁੱਧ। ਹਜੇ ਤੱਕ ਨਸ਼ਾ ਬੰਦ ਤਾਂ ਨਹੀਂ ਹੋਇਆ। ਰੋਜ਼ ਕਿਸੇ ਨਾ ਕਿਸੇ ਗਲੀ ਮਹੱਲੇ, ਸ਼ਹਿਰ ਦੇ ਵਿੱਚ, ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਚਿੱਟੇ ਦੇ ਨਾਲ ਕਿਸੇ ਨਾ ਕਿਸੇ ਵਿਅਕਤੀ ਦੀ, ਪੰਜਾਬੀ ਦੀ, ਕਿਸੇ ਪੰਜਾਬ ਦੇ ਰਹਿਣ ਵਾਲੇ ਬੰਦੇ ਦੀ ਮੌਤ ਹੋ ਰਹੀ ਹੈ। ਉਹਦਾ ਜ਼ਿੰਮੇਦਾਰ ਕੌਣ ਹੈ? ਕੌਣ ਜ਼ਿੰਮੇਦਾਰ ਹੈ? ਜਿੱਥੇ ਜਿੱਥੇ ਸਰਕਾਰਾਂ ਜ਼ਿੰਮੇਦਾਰ ਨੇ, ਰਾਜਨੀਤਿਕ ਪਾਰਟੀਆਂ ਜ਼ਿੰਮੇਦਾਰ ਹੈ, ਪ੍ਰਸ਼ਾਸਨ ਜ਼ਿੰਮੇਦਾਰ ਹੈ, ਉੱਥੇ ਉੱਥੇ ਅਸੀਂ ਆਮ ਲੋਕ ਵੀ ਜ਼ਿੰਮੇਦਾਰ ਹੈ। ਸਾਨੂੰ ਵੀ ਜਾਗਰੂਕ ਹੋਣਾ ਪਏਗਾ। ਜਿੱਥੇ ਜਿੱਥੇ ਰਾਜਨੀਤਿਕ ਪਾਰਟੀਆਂ ਨੂੰ ਪ੍ਰਯਾਸ ਕਰਨਾ ਚਾਹੀਦਾ, ਉੱਥੇ ਉੱਥੇ ਮੈਂ ਫਿਰ ਕਹਿਣਾ ਚਾਹਾਂਗਾ, ਮੰਦਰ ਕਮੇਟੀਆਂ ਨੂੰ, ਗੁਰਦੁਆਰਿਆਂ ਨੂੰ, ਚਰਚ ਘਰਾਂ ਨੂੰ, ਮਸਜਿਦਾਂ ਨੂੰ ਵੀ ਆਹਵਾਨ ਦੇਣਾ ਪਏਗਾ, ਨਸ਼ੇ ਦੇ ਖਿਲਾਫ ਆਹਵਾਨ ਦੇਗਾ ਵੀ ਨਸ਼ੇ ਭਗਾਓ, ਪੰਜਾਬ ਬਚਾਓ।
ਇਹ ਸਪੈਸ਼ਲ ਟੰਡਾ ਸਾਹਿਬ, ਇਹ ਸਪੈਸ਼ਲ ਦਿਨ ਹੀ ਕਿਉਂ ਚੁਣਿਆ ਤੁਸੀਂ 15 ਅਗਸਤ ਦਾ? ਤੇ ਨਾਲੇ ਕਿਤੇ ਰਾਜਨੀਤੀ ਤਾਂ ਨਹੀਂ ਮਿਕਸ ਹੋ ਰਹੀ ਹੈ, ਮੰਦਿਰ ਦੇ ਵਿੱਚ ਆਵਾਹਨ ਦੇ ਰਹੇ ਹੋ?
ਸ਼੍ਰੀ ਦਕਸ਼ਨੇਸ਼ਵਰੀ ਮਹਾਦੇਵ ਮੰਦਿਰ ਨੇ ਦੀ ਟਰਸਟ ਨੇ ਪਹਿਲੀ ਵਾਰੀ ਪ੍ਰਯਾਸ ਕੀਤਾ ਵੀ ਜਿੱਥੇ ਜਿੱਥੇ ਧਰਮ ਦੀ ਗੱਲ ਹੋਣੀ ਚਾਹੀਦੀ ਹੈ, ਜਿੱਥੇ ਜਿੱਥੇ ਦੇਵੀ ਦੇਵਤਿਆਂ ਨੂੰ ਯਾਦ ਕਰਨਾ ਚਾਹੀਦਾ, ਉੱਥੇ ਉੱਥੇ ਦੇਵੀ ਦੇਵਤਿਆਂ ਦੇ ਭਗਤਾਂ ਦਾ ਵੀ ਭਲਾ ਕਰਨਾ ਚਾਹੀਦਾ। ਉਹਦੇ ਭਗਤ ਹੀ ਨਸ਼ੇ ਦੇ ਨਾਲ ਮਰ ਰਹੇ ਨੇ ਨਾ, ਪ੍ਰਭੂ ਦੇ ਭਗਤ ਹੀ ਨਸ਼ੇ ਦੇ ਨਾਲ ਮਰ ਰਹੇ ਨੇ। ਨਸ਼ੇ ਦੀ ਦੇਣ ਕਿਹਦੀ ਹੈ? ਰਾਜਨੀਤੀ ਮਿਕਸ ਦੀ ਗੱਲ ਨਾ ਕਰੋ। ਅੱਜ ਸਾਡਾ ਪੰਜਾਬੀ ਜਾਗ ਰਿਹਾ, ਅੱਜ ਅਸੀਂ ਲੋਕ ਜਾਗ ਰਹੇ ਹਾਂ। ਅਗਰ ਮੰਦਰ ਕਿਸੇ ਟਰਸਟ ਨੇ ਪ੍ਰਯਾਸ ਕੀਤਾ ਵੀ ਪੰਜਾਬ ਚੋਂ ਨਸ਼ੇ ਨੂੰ ਭਜਾਣਾ, ਤਾਂ ਕਿਸੇ ਨੂੰ ਇਤਰਾਜ਼ ਕਿਉਂ ਥਾਪਰ ਸਾਹਿਬ?
ਬਿਲਕੁਲ, ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ।
ਕਿੱਦਾਂ ਬਣਾਓਗੇ ਜਨ?
ਬਿਲਕੁਲ, ਜਨ ਅੰਦੋਲਨ ਉਦੋਂ ਹੀ ਬਣਦਾ ਹੁੰਦਾ ਜਦੋਂ ਘਰ ਘਰ ਚੋਂ ਆਵਾਜ਼ ਨਿਕਲੇ, ਮੰਦਰ, ਗੁਰਦੁਆਰਾ, ਮਸਜਿਦ, ਚਰਚ ਚੋਂ ਆਵਾਜ਼ ਨਿਕਲੇ, ਉਦੋਂ ਜਨ ਅੰਦੋਲਨ ਬਣਦਾ ਹੁੰਦਾ, ਕਿਉਂਕਿ ਇਹੀ ਉਹ ਸਥਾਨ ਨੇ ਜਿੱਥੇ ਸਾਡਾ ਦੇਵੀ ਦੇਵਤਿਆਂ ਦੇ ਭਗਤ, ਜਿਨ੍ਹਾਂ ਦੀ ਸ਼ਰਧਾ ਆਪਣੇ ਈਸ਼ਟ ਦੇ ਵਿੱਚ ਹੈ, ਜਿਨ੍ਹਾਂ ਦੀ ਸ਼ਰਧਾ ਆਪਣੇ ਬਜ਼ੁਰਗਾਂ ਦੇ ਵਿੱਚ ਹੈ, ਜਿਨ੍ਹਾਂ ਦੀ ਸ਼ਰਧਾ ਆਪਣੇ ਦੇਸ਼ ਦੇ ਵਿੱਚ ਹੈ, ਉਹ ਸਾਰੇ ਲੋਕ ਇੱਥੇ ਹੀ, ਜਿਨ੍ਹਾਂ ਦਾ ਮਨ ਸਾਫ਼ ਹੈ, ਜਿਹੜੇ ਇੱਥੇ ਕੁਝ ਮੰਗਣ ਆਉਂਦੇ ਹੈ, ਜਿਹੜੇ ਇੱਥੇ ਆ ਕੇ ਕਹਿੰਦੇ ਆ ਮੇਰਾ ਪੁੱਤਰ ਨਸ਼ਿਆਂ ਚੋਂ ਬਾਹਰ ਹੋਵੇ, ਜਿੱਥੇ ਉੱਥੋਂ ਆਵਾਜ਼ ਨਿਕਲੂਗੀ ਉਹ ਜਨ ਅੰਦੋਲਨ ਹੋਊਗਾ। ਔਰ ਜਦੋਂ ਜਦੋਂ ਦੇਸ਼ ਦੇ ਵਿੱਚ ਜਨ ਅੰਦੋਲਨ ਹੋਇਆ, ਦੇਸ਼ ਦੀ ਰਾਜਨੀਤੀ, ਦੇਸ਼ ਦੀ ਸਥਿਤੀ, ਹਰ ਚੀਜ਼ ਨੇ ਪਲਟੀ ਖਾਧੀ ਹੈ।
ਦੂਜੀ ਗੱਲ, ਪਹਿਲੀ ਗੱਲ ਤਾਂ ਤੁਸੀਂ ਗੱਲ ਬੜਾ ਸਵਾਲ ਕੀਤਾ ਸੀਗਾ ਜਾਂ 15 ਅਗਸਤ ਹੀ ਕਿਉਂ? ਆਜ਼ਾਦੀ ਦੀ ਤੋਂ ਪਹਿਲਾਂ ਇੱਕ ਨਾਰਾ ਦਿੱਤਾ ਜਾਂਦਾ ਸੀ, ਅੰਗਰੇਜ਼ ਭਗਾਓ ਅੰਗਰੇਜ਼ ਬਚਾਓ ਇੱਕ ਨਾਰਾ ਦਿੱਤਾ ਨਾ।
ਦੇਸ਼ ਬਚਾਓ, ਦੇਸ਼ ਬਚਾਓ,
ਹੁਣ ਕੀ ਨਾਰਾ ਦਿੱਤਾ ਜਾ ਰਿਹਾ? ਵੀ ਨਸ਼ਾ ਭਗਾਓ ਪੰਜਾਬ ਬਚਾਓ, ਨਸ਼ਾ ਭਗਾਓ ਜਿੱਦਾਂ ਆਜ਼ਾਦੀ ਵੇਲੇ ਜਨੂਨ ਸੀ ਨਾ ਲੋਕਾਂ ਦੇ ਵਿੱਚ, ਅਸੀਂ ਅੰਗਰੇਜ਼ਾਂ ਨੂੰ ਭਜਾ ਕੇ ਆਪਣਾ ਦੇਸ਼ ਸੁਤੰਤਰ ਕਰਾਉਣਾ, ਉਦਾਂ ਹੀ ਅਸੀਂ ਨਸ਼ੇ ਨੂੰ ਪੰਜਾਬ ਚੋਂ ਭਜਾ ਕੇ ਅਸੀਂ ਆਪਣੇ ਪੰਜਾਬ ਦੇ ਲੋਕਾਂ ਨੂੰ ਬਚਾਉਣਾ।
ਪੰਜਾਬ ਬਚਾਓ।
ਬਿਲਕੁਲ ਵੱਡੀ ਗੱਲ ਹੈ, ਜਿੱਥੇ ਸ਼੍ਰੀ ਦਕਸ਼ਨੇਸ਼ਵਰੀ ਮਹਾਦੇਵ ਮੰਦਰ ਸ਼ਿਵ ਸੈਨਾ ਪੰਜਾਬ ਨੇ ਪ੍ਰਯਾਸ ਕੀਤਾ, ਉੱਥੇ ਆਮ ਜਨਤਾ ਨੂੰ ਵੀ ਪ੍ਰਯਾਸ ਕਰਨਾ ਚਾਹੀਦਾ ਇਸ ਤਿਰੰਗੇ ਦੀ ਆਨ ਬਾਨ ਸ਼ਾਨ ਦੇ ਲਈ, ਇਸ ਤਿਰੰਗੇ ਦੀ ਆਨ ਬਾਨ ਸ਼ਾਨ ਦੇ ਲਈ, ਜਿਹਦੇ ਲਈ ਹਰ ਬੰਦਾ ਮਰ ਮਿਟਣ ਨੂੰ ਤਿਆਰ ਬੈਠਾ, ਜਿਹਦੇ ਲਈ ਹਰ ਬੰਦਾ ਮਰ ਮਿਟਣ ਨੂੰ ਤਿਆਰ ਬੈਠਾ ਵੀ ਇਸ ਤਿਰੰਗੇ ਦੀ ਆਨ ਬਾਨ ਸ਼ਾਨ ਤੇ ਕਿਸੇ ਦੀ ਨਜ਼ਰ ਨਾ ਲੱਗ ਜੇ, ਇਸ ਤਿਰੰਗੇ ਦੇ ਉੱਤੇ ਕਿਤੇ ਦਾਗ ਨਾ ਲੱਗ ਜੇ, ਇਹਦੇ ਲਈ ਹਰ ਕੋਈ ਵਿਅਕਤੀ ਮਰਨ ਨੂੰ ਤਿਆਰ ਬੈਠਾ।
ਤੇ ਵੱਖ-ਵੱਖ ਸ਼ਿਵ ਸੈਨਿਕਾਂ ਦੇ ਵੀ ਜਿਹੜੇ ਗੁੱਟ ਬਣੇ ਹੋਏ ਨੇ, ਤੁਸੀਂ ਗੱਲ ਕੀਤੀ ਸ਼ਿਵ ਸੈਨਾ ਪੰਜਾਬ ਦੀ, ਤੇ ਕੀ ਲੱਗਦਾ ਕਿ ਜਿਹੜੇ ਹੋਰ ਗੁੱਟ ਬਣੇ ਹੋਏ ਨੇ ਉਹ ਵੀ ਇਸ ਚੀਜ਼ ਦੇ ਵਿੱਚ ਸਮਰਥਨ ਦੇਣਗੇ?
ਜਿਹਦਾ ਜ਼ਮੀਰ ਜਾਗਦਾ ਹੋਏਗਾ ਬੋਲੇਗਾ, ਜਿਹਦਾ ਜ਼ਮੀਰ ਜਾਗਦਾ ਹੋਇਆ ਉਹ ਬੋਲੇਗਾ। ਮੈਂ ਕਿਉਂ ਘਰ ਘਰ ਜਗਾਵਾਂ, ਮੈਂ ਤਾਂ ਆਮ ਜਨਤਾ ਨੂੰ ਜਗਾਊਂਗਾ। ਜਿਹੜੇ ਤਾਂ ਕਹਿੰਦੇ ਅਸੀਂ ਪਹਿਲਾਂ ਹੀ ਜਗੇ ਹੋਏ ਆ, ਕਹਿੰਦੇ ਨਾ ਸ਼ਿਵ ਸੈਨਾ ਦਾ
ਤੁਸੀਂ ਘਰ ਘਰ ਜਗਾਉਣ ਦੀ ਗੱਲ ਕਰ ਰਹੇ ਹੋ, ਜਿਹੜੇ ਆਪਣੇ ਸ਼ਿਵ ਸੈਨਿਕ ਨੇ ਉਹ ਕਦੋਂ ਜਾਗਣਗੇ?
ਦੇਖੋ, ਸ਼ਿਵ ਸੈਨਾ ਪੰਜਾਬ ਦੇ ਨਾਲ ਜਿੰਨੇ ਵੀ ਸੰਗਠਨ ਚੱਲਦੇ, ਹਿੰਦੂ ਜਾਗੋ ਕੋਰ ਕਮੇਟੀ ਨਾਲ ਜਿੰਨੇ ਵੀ ਸੰਗਠਨ ਚੱਲਦੇ ਨੇ, ਉਹ ਸਾਰੇ ਨਾਲ ਚੱਲਦੇ ਪਏ ਨੇ। ਜਿਨ੍ਹਾਂ ਦਾ ਜ਼ਮੀਰ ਜਗਿਆ ਹੋਇਆ ਉਹ ਨਸ਼ੇ ਦਾ ਖੁੱਲ੍ਹ ਕੇ ਵਿਰੋਧ ਕਰਨਗੇ।
ਭਾਨੂ ਜੀ, ਤੁਹਾਡੇ ਆਪਣੇ ਇਲਾਕੇ ਦੇ ਵਿੱਚ ਕਿੰਨੇ ਕੁ ਜਿਹੜੇ ਆ ਰੋਜ਼ਾਨਾ ਦੇ ਵਿੱਚ ਕੇਸ ਅਜਿਹੇ ਆਉਂਦੇ ਨੇ?
ਦੇਖੋ ਜੀ, ਮੇਰਾ ਇਲਾਕਾ Ludhiana ਸੈਂਟਰਲ ਹੈ ਔਰ ਮੇਰੇ ਇਲਾਕੇ 'ਚ ਕਈ ਇਲਾਕੇ, ਜਿਵੇਂ ਤਿੰਨ ਚਾਰ ਇਲਾਕੇ, ਮੈਂ ਨਾਮ ਲਵਾਂਗਾ ਤਾਂ ਕੋਈ ਕੰਟਰੋਵਰਸੀ ਪੈਦਾ ਹੁੰਦੀ, ਪਰ ਹਜੇ ਵੀ ਚਿੱਟਾ ਕਿਤੇ ਨਾ ਕਿਤੇ ਲੁਧਿਆਣੇ ਸ਼ਹਿਰ ਦੇ ਵਿੱਚ ਸੈਂਟਰਲ ਇਲਾਕੇ 'ਚ ਸ਼ਰੇਆਮ ਵਿਕ ਰਿਹਾ ਹੈ। ਔਰ ਮੈਂ ਇਸ ਗੱਲ ਪੀਲਾ ਪੰਜਾ ਚਲਾ ਰਿਹਾ, ਵਧੀਆ ਗੱਲ ਹੈ, ਸਰਕਾਰ ਕੰਮ ਕਰ ਰਹੀ ਹੈ, ਪਰ ਮੈਨੂੰ ਇਹ ਸਮਝ ਨਹੀਂ ਆ ਰਿਹਾ ਵੀ ਨਸ਼ਾ ਜੋ ਸਖਤੀ ਹੁੰਦੀ ਹੈ ਉਦੋਂ ਨਸ਼ਾ ਮਹਿੰਗਾ ਹੁੰਦਾ ਵਾ, ਜੋ ਸਖਤੀ ਹੋਵੇ ਨਾ ਉਦੋਂ ਨਸ਼ਾ ਮਹਿੰਗਾ ਹੁੰਦਾ ਵਾ।
ਸਰਕਾਰ ਤਾਂ ਪੀਲਾ ਪੰਜਾ ਚਲਾ ਰਹੀ ਹੈ।
ਉਹ ਇੱਥੇ ਉਲਟਾ ਹੋ ਗਿਆ, ਜਦੋਂ ਸਖਤੀ ਹੋਈ ਨਸ਼ਾ ਸਸਤਾ ਹੋ ਗਿਆ। ਮੇਰੀ ਗੱਲ ਸੁਣੋ, ਜਦੋਂ ਸਖਤੀ ਹੋਈ ਤੇ ਨਸ਼ਾ ਸਸਤਾ ਹੋ ਗਿਆ, ਮਤਲਬ ਸਮਝ ਕੀ ਹੈ? ਔਰ ਦੂਜੀ ਗੱਲ, ਸਭ ਤੋਂ ਵੱਧ ਅਗਰ ਦੇਸ਼ ਦੇ ਉੱਤੇ ਕੁਰਬਾਨੀਆਂ, ਤਿਰੰਗੇ ਲਈ ਕੁਰਬਾਨੀਆਂ ਦਿੱਤੀਆਂ ਤੇ ਪੰਜਾਬੀ ਕੌਮਾਂ ਨੇ ਦਿੱਤੀਆਂ, ਪੰਜਾਬ 'ਚ ਰਹਿਣ ਵਾਲੇ ਵਸਨੀਕ ਲੋਕਾਂ ਨੇ ਦਿੱਤੀਆਂ, ਹਰ ਇੱਕ ਜਗ੍ਹਾ ਪੰਜਾਬੀ ਖਲੋਤੇ, ਹਰ ਇੱਕ ਜਗ੍ਹਾ ਪੰਜਾਬੀਆਂ ਨੇ ਜੰਗਾਂ ਲੜੀਆਂ। ਔਰ ਅੱਜ ਪੰਜਾਬ ਨੂੰ ਜਨ ਅੰਦੋਲਨ ਕਰਨ ਦੀ ਲੋੜ ਹੈ ਤਾਂ ਕਿ ਨਸ਼ਾ ਪੰਜਾਬ 'ਚੋਂ ਖਤਮ ਹੋਵੇ ਤੇ ਹਰ ਇੱਕ ਯੂਥ, ਹਰ ਇੱਕ ਪੰਜਾਬੀ ਦੇਸ਼ ਦੀ ਸੇਵਾ ਫਿਰ ਦੁਬਾਰਾ ਤੋਂ ਉਹੀ ਰੂਪ ਰੇਖਾ 'ਚ ਕਰ ਸਕੇ ਜੋ ਅੱਜ ਤੋਂ ਸਾਡੇ ਬਾਪ ਦਾਦੇ ਕਰਦੇ ਰਹੇ ਆ।
ਜੀ, ਤੁਸੀਂ ਪਹੁੰਚੇ ਹੋ ਤੇ ਡਟ ਕੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹੋ।
ਬਿਲਕੁਲ, ਜਦੋਂ ਪੰਜਾਬੀ ਸੂਬਾ 1966 ਚ ਪੰਜਾਬੀ ਸੂਬਾ ਬਣਿਆ ਸੀ ਨਾ, ਉਦੋਂ ਪੰਜਾਬ ਦੇ ਗੱਭਰੂਆਂ ਨੂੰ ਖੇਡਾਂ ਦੇ ਨਾਮ ਤੋਂ ਜਾਣਿਆ ਜਾਂਦਾ ਸੀ, ਪੰਜਾਬੀ ਨੂੰ ਉਦੋਂ ਖੇਡਾਂ ਦੇ ਨਾਮ ਤੋਂ ਜਾਣਿਆ ਜਾਂਦਾ ਸੀ। ਅੱਜ ਸਾਡੀ ਜਵਾਨੀ ਨੂੰ ਕਿਹਦੇ ਨਾਮ ਤੋਂ ਜਾਣਿਆ ਜਾਂਦਾ? ਪੰਜਾਬ ਨੂੰ ਕਿਹਦੇ ਨਾਮ ਤੋਂ ਜਾਣਿਆ? ਨਸ਼ੇੜੀਆਂ ਦੇ ਨਾਮ ਤੋਂ।
Shame, shame.
ਨਸ਼ੇੜੀਆਂ ਦੇ ਨਾਮ ਤੋਂ ਜਾਣਿਆ ਜਾ ਰਿਹਾ ਸਾਡੀ ਜਵਾਨੀ ਨੂੰ। ਜਿੱਥੇ ਪੰਜਾਬ ਖੇਡਾਂ 'ਚ ਅਵਲ ਨੰਬਰ ਤੇ ਆਉਂਦਾ ਸੀ, ਸਾਡੀ ਖੇਡ ਕਬੱਡੀ, ਸਾਡੀ ਖੇਡ ਹਾਕੀ, ਸਾਡੀ ਖੇਡ ਵਾਲੀਬਾਲ, ਸਾਡੀ ਖੇਡ ਫੁੱਟਬਾਲ, ਅੱਜ ਸਾਡੀ ਖੇਡ ਨਸ਼ੇ ਦੀ। ਅੱਜ ਸਾਡੀ ਪੰਜਾਬ ਦੀ ਖੇਡ ਕਿਹੜੀ ਹੋ ਗਈ? ਟੀਕੇ ਦੀ ਖੇਡ ਹੋ ਗਈ। ਟੀਕੇ ਲਾ ਕੇ ਹਰ ਰੋਜ਼ ਮੇਰਾ ਹੀ ਭਰਾ ਮਰ ਰਿਹਾ, ਸਾਡਾ ਹੀ ਭਰਾ ਮਰ ਰਿਹਾ। ਦੇਖੋ, ਸਰਕਾਰ ਨੇ ਪੀਲਾ ਪੰਜਾ ਤਾਂ ਤੁਸੀਂ ਕਹਿ ਰਹੇ ਹੋ ਚਲਾ ਰਹੇ ਹੋ, ਕਿਆ ਮਗਰਮੱਛ ਵੱਡੇ ਫੜੇ ਆ? ਜਿਹੜੇ ਹਾਈ ਕੋਰਟ ਤੋਂ ਬੇਲਾਂ ਲੈ ਕੇ ਇੱਥੇ ਆਏ ਨੇ, ਕਿਆ ਰੋਜ਼ਾਨਾ ਉਹਨਾਂ ਦੀ ਚੈਕਿੰਗ ਹੁੰਦੀ ਹੈ ਕਿ ਉਹ ਕੀ ਵਪਾਰ ਕਰਦੇ ਨੇ, ਕੀ ਕਰਦੇ ਨੇ? ਆਪਾਂ ਛੋਟੇ ਬੰਦੇ ਤਾਂ ਫੜੀ ਜਾ ਰਹੇ ਹਾਂ, ਪਰ ਵੱਡੇ ਮਗਰਮੱਛਾਂ ਵੱਲ ਸਰਕਾਰ ਦਾ ਧਿਆਨ ਕਦੋਂ ਜਾਊਗਾ?
ਐਡਵੋਕੇਟ ਸਾਹਿਬ, ਕਿਤੇ ਨਾ ਕਿਤੇ ਜਿਹੜੇ ਬੰਦੇ ਫੜੇ ਜਾਂਦੇ ਨੇ ਜਾਂ ਕਿਸੇ ਨਾਕੇ ਦੌਰਾਨ ਫੜੇ ਜਾਣ, ਪਹਿਲਾਂ ਹੀ ਉਹਨਾਂ ਬੰਦਿਆਂ ਦੇ ਉੱਤੇ ਤਿੰਨ ਤਿੰਨ ਚਾਰ ਚਾਰ ਕੇਸ ਹੁੰਦੇ ਨੇ। ਭਾਵੇਂ ਦਾਖੇ ਦੀ ਮੈਂ ਗੱਲ ਕਰਾਂ, ਕੱਲ ਦਾ ਹੀ ਕੇਸ, 130 ਗ੍ਰਾਮ ਦੇ ਤਕਰੀਬਨ ਜਿਹੜਾ ਹੈ ਹੈਰੋਇਨ ਫੜਿਆ ਗਿਆ। ਉਸ ਬੰਦੇ ਦੇ ਉੱਤੇ ਵੀ ਜਿਹੜੇ ਆ ਚਾਰ ਪਰਚੇ ਪਹਿਲਾਂ ਤੋਂ ਐਨਡੀਪੀਐਸ ਦੇ ਸੀਗੇ।
ਜਿਹੜੇ ਲੋਕ ਨਸ਼ਾ ਵੇਚਣ ਵਾਲੇ ਆ ਨਾ, ਉਹ ਛੋਟੇ ਛੋਟੇ ਬੱਚਿਆਂ ਨੂੰ ਟਾਰਗੇਟ ਕਰਦੇ ਨੇ, ਛੋਟੇ ਛੋਟੇ ਬੱਚਿਆਂ ਤੋਂ ਨਸ਼ਾ ਵਿਕਵਾਉਂਦੇ ਨੇ। ਸਾਨੂੰ ਇਸ ਗੱਲ ਤੇ ਗੌਰ ਕਰਨਾ ਪਏਗਾ, ਸਾਡਾ ਬੱਚਾ ਕੀ ਕਰ ਰਿਹਾ ਹੈ। ਅੱਜ ਸੋਚਣ ਦੀ ਗੱਲ ਹੈ, ਛੋਟੇ ਛੋਟੇ ਜੁਵਨਾਈਲ ਬੱਚੇ, ਉਹਨਾਂ ਦੇ ਉੱਤੇ ਐਨਡੀਪੀਐਸ ਐਕਟ ਦੇ ਪਰਚੇ, ਅੱਜ ਉਹ ਬੱਚੇ ਜੇਲ੍ਹਾਂ 'ਚ ਬੈਠੇ ਨੇ। ਕਿਉਂ? ਕਿਉਂਕਿ ਜਿਹੜੇ ਨਸ਼ਾ ਵੇਚਣ ਵਾਲੇ ਆ, ਗਲੀ ਮੁਹੱਲੇ ਦੇ ਵਿੱਚ ਲੋਕ ਰਹਿੰਦੇ ਨੇ, ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਦੇਗੇ, ਔਰ ਉਹ ਸਾਡੇ ਹੀ ਬੱਚਿਆਂ ਨੂੰ ਟਾਰਗੇਟ ਕਰਕੇ ਨਸ਼ੇ ਦੀ ਸਪਲਾਈ ਕਰਾਉਂਦੇ ਨੇ।
ਇਸ ਕਰਕੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਆਪਣੇ ਗਲੀ ਮੁਹੱਲੇ ਦੇ ਵਿੱਚ ਜੇਕਰ ਕੋਈ ਵੀ ਬੰਦਾ ਨਸ਼ਾ ਵੇਚਦਾ ਹੈ।
ਮੈਂ ਇੱਕ ਗੱਲ ਵਕੀਲ ਸਾਹਿਬ ਨੂੰ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ। ਵਕੀਲ ਸਾਹਿਬ, ਇੱਕ ਗੱਲ ਦੱਸੋ, ਵਕਾਲਤ ਕਰਦੇ ਹੋ ਨਾ, ਇਹ ਦੱਸੋ ਮੈਨੂੰ, ਕੋਰਟ 'ਚ ਕਿਆ ਨਸ਼ੇ ਦੇ ਕੇਸ ਆਣੇ ਬੰਦ ਹੋ ਗਏ? ਸਰਕਾਰ ਕਹਿੰਦੀ ਯੁੱਧ ਨਸ਼ੇ ਵਿਰੁੱਧ, ਕਿਆ ਕੋਰਟ 'ਚ ਨਸ਼ੇ ਵਾਲੇ ਕੇਸ ਆਣੇ ਬੰਦ ਹੋ ਗਏ? ਦੱਸੋ, ਕਿਆ ਬੰਦੇ ਫੜੇ ਨਹੀਂ ਜਾ ਰਹੇ?
ਅਸੀਂ ਆ ਨਸ਼ਾ ਵਿਕ ਰਿਹਾ, ਰੋਜ਼ ਕੋਈ ਨਾ ਕੋਈ ਕੇਸ ਆਉਂਦੇ ਨੇ।
ਇਹਦਾ ਮਤਲਬ ਨਸ਼ਾ ਵਿਕ ਰਿਹਾ ਨਾ?
ਜਿਨ੍ਹਾਂ ਦੇ ਘਰ ਢਾਏ ਜਾ ਰਹੇ, ਉਹ ਕੌਣ ਨੇ ਫਿਰ?
ਉਹ ਵੀ ਨਸ਼ਾ ਵੇਚਦੇ ਨੇ, ਉਹ ਛੋਟੀ ਛੋਟੀ ਮੱਛਲੀਆਂ ਨੇ। ਗੱਲ ਤਾਂ ਵੱਡਾ ਮਗਰਮੱਛ।
ਗੱਲ ਪਤਾ ਕੀ ਆ? ਤੁਸੀਂ ਕਿਹਾ ਪੀਲਾ ਪੰਜਾ ਚੱਲ ਰਿਹਾ, ਪੀਲਾ ਪੰਜਾ ਉਹਨਾਂ ਤੇ ਚਲਾਇਆ ਜਾ ਰਿਹਾ ਜਿਹੜੇ ਨਸ਼ਾ ਵੇਚਦੇ ਸੀਗੇ, ਲੇਕਿਨ ਪੀਲਾ ਪੰਜਾ ਉਹਨਾਂ ਤੇ ਨਹੀਂ ਚਲਾਇਆ ਜਾ ਰਿਹਾ ਜਿਹੜੇ ਸ਼ੈਲਟਰ ਦਿੰਦੇ ਸੀਗੇ। ਸ਼ੈਲਟਰ ਦੇਣ ਵਾਲਿਆਂ ਨੇ, ਜਿਨ੍ਹਾਂ ਨੇ ਨਸ਼ਾ ਵੇਚਣ ਵਾਲੇ ਪੈਦਾ ਕਰਤੇ, ਜਿਨ੍ਹਾਂ ਨੇ ਕਰੋੜਾਂ ਅਰਬਾਂ ਰੁਪਈਆ ਕਮਾਇਆ ਸ਼ੈਲਟਰ ਦੇ ਕੇ, ਸਰਕਾਰ ਦਾ ਉਹਨਾਂ ਵੱਲ ਧਿਆਨ ਕਿਉਂ ਨਹੀਂ ਜਾ ਰਿਹਾ? ਉਹਨਾਂ ਦੀਆਂ ਪ੍ਰਾਪਰਟੀਆਂ ਕਿਉਂ ਨਹੀਂ ਜ਼ਬਤ ਕੀਤੀਆਂ ਜਾ ਰਹੀਆਂ? ਜਿੰਨੀ ਦੇਰ ਤੱਕ ਸ਼ੈਲਟਰ ਦੇਣ ਵਾਲਿਆਂ ਦੇ ਉੱਤੇ ਕਾਰਵਾਈਆਂ ਨਹੀਂ ਹੋਣਗੀਆਂ, ਉਨੀ ਦੇਰ ਤੱਕ ਇਹ ਨਸ਼ਾ ਵੇਚਣ ਵਾਲੇ ਨਹੀਂ ਰੁਕਣਗੇ।
ਬਿਲਕੁਲ ਸਹੀ ਗੱਲ ਆ। ਪੰਜਾਬ ਦੇ ਵਿੱਚ ਜਿਹੜਾ ਕਿ ਪਹਿਲਾਂ ਪੰਜਾਬ ਸਾਡਾ ਸੀਗਾ, ਉਹ ਕਬੱਡੀ ਦੇ ਨਾਂ ਤੋਂ ਜਾਣਿਆ ਜਾਂਦਾ ਸੀਗਾ, ਔਰ ਜਿਹੜਾ ਅੱਜ ਦਾ ਟਾਈਮ ਆ, ਔਰ ਵਾਕਈ ਨਸ਼ਾ ਬਹੁਤ ਲੁਧਿਆਣੇ ਸ਼ਹਿਰ ਦੇ ਵਿੱਚ ਕਾਫੀ ਬਹੁਤ ਜ਼ਿਆਦਾ ਵਧਿਆ ਹੋਇਆ, ਪੰਜਾਬ ਦੇ ਵਿੱਚ ਵੀ ਆ। ਤੁਸੀਂ ਦੇਖੋ, ਰੋਜ਼ ਐਨਡੀਪੀਐਸ ਦੇ ਪਰਚੇ ਹੋ ਰਹੇ ਹੋ, ਤਾਂ ਹੀ ਹੋ ਰਹੇ ਨਾ। ਜੇ ਕੋਈ ਨਸ਼ਾ ਵੇਚਣ ਜਾਂਦਾ, ਉਹ ਫੜਿਆ ਜਾਂਦਾ। ਸਭ ਤੋਂ ਪਹਿਲਾਂ ਤੁਸੀਂ ਖੁਦ ਦੇਖੋ, ਜਿਹੜੀ ਤੁਸੀਂ ਗੱਲ ਕਹੀ, ਕੱਲ ਬੰਦਾ ਫੜਿਆ, ਉੱਤੇ ਪਹਿਲਾਂ ਚਾਰ ਪਰਚੇ ਆ, ਫਿਰ ਸਰਕਾਰ ਉਹਨਾਂ ਨੂੰ ਜ਼ਮਾਨਤਾਂ ਦੇ ਦਿੰਦੀ ਜਲਦੀ, ਬਾਹਰ ਆ ਕੇ ਫਿਰ ਇਹੀ ਕੰਮ ਕਰਦੇ ਆ। ਇਸ ਕਰਕੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਜਿਹੜੇ ਬੰਦੇ ਤੇ ਐਨਡੀਪੀਐਸ ਪਰਚਾ ਵਾ, ਉਹਨੂੰ ਜ਼ਮਾਨਤ ਨਾ ਦਿੱਤੀ ਜਾਵੇ ਤਾਂ ਕਿ ਉਹ ਬਾਹਰ ਆ ਕੇ ਦੁਬਾਰਾ ਇਹ ਕੰਮ ਨਾ ਕਰ ਸਕੇ।
ਭਾਨੂ ਪ੍ਰਤਾਪ ਜੀ।
ਇਹਦੇ ਵਿੱਚ ਨਾ ਇੱਕ ਕੈਲਕੂਲੇਸ਼ਨ ਦੇਖੀ ਜਾਵੇ ਤਾਂ ਪੰਜਾਬ ਸਰਕਾਰ ਨੂੰ ਹੋਰ ਚਾਹੀਦਾ ਹੈ ਵੀ ਜਿਹਨਾਂ ਦੇ ਘਰ ਤੋੜੇ ਗਏ ਨਾ, ਇੱਕ ਮੈਂ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ, ਇੱਕ ਲੇਡੀਜ਼ ਜਿਹਦਾ ਘਰ ਤੋੜਿਆ ਜਾ ਰਿਹਾ ਸੀ, ਪਤਾ ਕੀ ਬੋਲਦੀ ਪਈ ਸੀ? ਜਦੋਂ ਵੇਚਦੇ ਸੀ ਉਦੋਂ ਕਿਸੇ ਨੇ ਕੁਝ ਕਿਹਾ ਨਹੀਂ, ਜਦੋਂ ਹੁਣ ਬੰਦ ਕਰਤਾ ਤੇ ਹੁਣ ਸਾਡਾ ਮਕਾਨ ਤੋੜਤਾ। ਇਹ ਗੱਲ ਸਮਝ ਨਾ ਵੀ ਉਸ ਸ਼ਬਦਾਵਲੀ ਨਾਲ ਇੱਕ ਗੱਲ ਕਲੀਅਰ ਹੁੰਦੀ ਹੈ ਵੀ ਘਰ ਕਿਹਨਾਂ ਦੇ ਤੋੜੇ ਜਾ ਰਹੇ ਆ, ਜਿਨ੍ਹਾਂ ਦੇ 8 ਸਾਲ ਪਹਿਲਾਂ ਪਰਚਾ ਹੋਇਆ, ਜਿਹਨਾਂ 10 ਸਾਲ ਪਹਿਲਾਂ ਪਰਚਾ ਹੋਇਆ, ਘਰ ਉਹਨਾਂ ਦੇ ਤੋੜੇ ਜਾ ਰਹੇ।
ਸੌਫਟ ਟਾਰਗੇਟ।
ਜਿਹੜੇ ਸੌਫਟ, ਜਿਹੜੇ ਛੱਡ ਗਏ ਹੋਏ ਨਸ਼ਾ, ਸਮਝ ਲਓ ਕਈ ਛੱਡ ਵੀ ਗਏ, ਵੇਚਣਾ ਛੱਡ ਕੇ ਪਰਿਵਾਰ ਵੱਲ ਮੁੜ ਗਏ।
ਕੀ ਸਿਰਫ ਸੋਸ਼ਲ ਮੀਡੀਆ ਤੇ ਹਵਾ ਬੰਨੀ ਜਾ ਰਹੀ ਹੈ?
ਇਸ ਚੀਜ਼ ਦੀ ਕੀ ਗਰੰਟੀ ਹੈ? ਨਾਲੇ ਜਿਹੜਾ ਬੰਦਾ ਇੱਕ ਵਾਰ ਵੇਚਦਾ ਸੀ, ਉਹ ਦੁਬਾਰਾ ਤੀ ਘਰ ਤੋੜਨ ਤੋਂ ਬਾਅਦ ਬੰਦ ਕਰ ਦੂਗਾ, ਉਹ ਫੇਰ ਵੇਚਦਾ ਹੀ ਹੋਊਗਾ।
ਚੈਕਿੰਗ ਵੀ ਕਰਨੀ ਇਹ ਥੋੜੀ ਨਾ ਕਿ ਆਪਾਂ ਨਸ਼ਾ ਵੇਚਦੇ ਜਿਹੜਾ ਨੂੰ ਜੇਲ੍ਹ ਤੋਂ ਸੁੱਟਤਾ, ਦੁਬਾਰਾ ਉਹਨੂੰ ਪੁੱਛਦੇ ਹੀ ਨਹੀਂ ਪਏ ਜਾ ਕੇ।
ਚੈਕਿੰਗ ਵੀ ਕਰਨੀ ਚਾਹੀਦੀ ਹੈ ਨਾ।
ਦੇਖੋ ਤਾਂ ਸਹੀ।
ਦੇਖੋ,
ਰੋਜ਼ਾਨਾ ਦੇ ਵਿੱਚ ਕਾਸੋ ਆਪਰੇਸ਼ਨ ਚਲਾਏ ਜਾ ਰਹੇ ਨੇ।
ਗੱਲ ਤਾਂ ਸੁਣੋ, ਪਿੱਛੇ ਜੇ ਪ੍ਰਸ਼ਾਸਨ ਦੀ ਉਹ ਥਾਰ ਵਾਲੀ ਲੇਡੀਜ਼ ਕਿੱਡੀ ਮਸ਼ਹੂਰ ਹੋਈ ਆ, ਫੜੀ ਕੌਣ ਗਈ ਆ? ਪ੍ਰਸ਼ਾਸਨ ਦੀ ਹੀ ਫੜੀ ਗਈ ਆ। ਕੀ ਕਵਾਂਗੇ ਅਸੀਂ? ਸਾਨੂੰ ਤਾਂ ਹੁਣ ਵਿਸ਼ਵਾਸ ਹੀ ਨਹੀਂ ਰਿਹਾ। ਸਾਨੂੰ ਤਾਂ ਪੰਜਾਬੀਅਤ ਨੂੰ ਆਪ ਅੱਗੇ ਆਣਾ ਪੈਣਾ, ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੇ
ਥਾਪਰ ਸਾਹਿਬ ਨੇ ਜਿਹੜੀ ਗੱਲ ਕਹੀ ਨਾ, ਜਨ
ਸਿਰਫ ਪੋਸਟਰਬਾਜ਼ੀ ਕਰ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ, ਕੋਈ ਨਸ਼ਿਆਂ ਵਿਰੁੱਧ ਨਹੀਂ। ਸਰਕਾਰ ਕੋਈ ਪੋਜ਼ਿਟਿਵ ਮੈਸੇਜ ਨਹੀਂ ਦੇ ਰਹੀ, ਸਰਕਾਰ ਕੋਈ ਆਪਣੀ ਆਈਡੀਅਲਿਜ਼ਮ ਪੇਸ਼ ਨਹੀਂ ਕਰ ਰਹੀ, ਸਿਰਫ ਇੱਕ ਰੌਲਾ ਪਾਇਆ ਜਾ ਰਿਹਾ।
ਕਿ ਨਸ਼ਾ ਹਟਾਓ, ਨਸ਼ਾ ਹਟਾਓ, ਨਸ਼ਾ ਹਟਾਓ, ਹਟ ਨਹੀਂ ਰਿਹਾ।
ਸੜਕਾਂ ਤੇ ਪੋਸਟਰ ਲਾ ਕੇ ਨਸ਼ਾ ਬੰਦ ਨਹੀਂ ਹੋਣਾ।
ਹੋ ਕੀ ਰਿਹਾ ਵਾ? ਹੋ ਕੀ ਰਿਹਾ ਵਾ? ਜਿੰਨਾ ਨਸ਼ਾ ਪਹਿਲਾਂ ਚੱਲਦਾ ਸੀ, ਉਸ ਤੋਂ ਜ਼ਿਆਦਾ ਹੁਣ ਚੱਲਣ ਲੱਗ ਗਿਆ।
ਡਬਲ।
ਗਲੀ ਗਲੀ 'ਚ ਪਹੁੰਚ ਗਿਆ, ਕਰਿਆਨੇ ਵਾਲੀਆਂ ਦੁਕਾਨਾਂ ਤੇ ਪਹੁੰਚ ਗਿਆ, ਚਾਹ ਵਾਲੀਆਂ ਦੁਕਾਨਾਂ ਤੇ ਪਹੁੰਚ ਗਿਆ।
ਰੇਟ ਵੱਧ ਗਏ।
ਰੇਟ ਵੱਧ ਗਏ, ਹੋਰ ਕੁਝ ਨਹੀਂ ਹੋਇਆ। ਸਰਕਾਰ ਨੂੰ ਤਾਂ ਪਤਾ, ਕਹਿੰਦੇ ਨਾ ਇੱਕ ਮੇਲਾ ਹੁੰਦਾ ਮੇਲਾ, ਉੱਥੇ ਆਵਾਜ਼ ਆਉਂਦੀ ਹੈ, ਆਪਣੀ ਆਪਣੀ ਜੇਬ ਦਾ ਧਿਆਨ ਰੱਖੇ। ਜਿੱਲੇ ਆਪਾਂ ਜੇਬ ਨੂੰ ਹੱਥ ਲਾਉਂਦੇ, ਨਾਲ ਹੀ ਜੇਬ ਕਤਰ ਨੂੰ ਪਤਾ ਲੱਗ ਜਾਂਦਾ ਵੀ ਜੇਬ ਜਾਹੇ ਹੈ। ਆਪਾਂ ਨੂੰ ਦੱਸ ਰਹੇ ਆ, ਸਰਕਾਰਾਂ ਇਹ ਕੰਮ ਕਰ ਰਹੀਆਂ, ਸਰਕਾਰਾਂ ਕੋਈ ਕੰਮ ਨਹੀਂ
ਕੀ ਹੋਣ ਵਾਲੀ ਹੈ ਇਸ 15 ਅਗਸਤ ਦੀ ਰੈਲੀ?
15 ਅਗਸਤ ਨੂੰ ਪੂਰੇ ਪੰਜਾਬ ਭਰ ਦੇ ਵਿੱਚ ਹੱਲਾ ਬੋਲ ਰੈਲੀ ਨਸ਼ੇ ਦੇ ਖਿਲਾਫ ਕੱਢੀ ਜਾ ਰਹੀ ਹੈ ਸ਼ਿਵ ਸੈਨਾ ਪੰਜਾਬ ਵੱਲੋਂ, ਜਿਹਦੀ ਸ਼ੁਰੂਆਤ ਸ਼੍ਰੀ ਦਕਸ਼ਿਣੇਸ਼ਵਰੀ ਮਹਾਦੇਵ ਮੰਦਿਰ ਵੱਲੋਂ ਕੀਤੀ ਜਾ ਰਹੀ ਹੈ। ਪੂਰੇ ਪੰਜਾਬ 'ਚ ਜਿੰਨੀਆਂ ਸਾਡੀਆਂ ਟੀਮਾਂ ਨੇ, ਹਰੇਕ ਸ਼ਹਿਰ ਦੇ ਵਿੱਚ ਹੱਲਾ ਬੋਲ ਰੈਲੀ, ਇੱਕੋ ਇੱਕ ਮੈਸੇਜ, ਨਸ਼ਾ ਭਗਾਓ, ਪੰਜਾਬ ਬਚਾਓ, ਨਸ਼ਾ ਭਗਾਓ।
ਸਮਾਜ ਵੱਲੋਂ ਸਮਾਜ ਵੱਲੋਂ ਸਮਰਥਨ ਕਿੱਦਾਂ ਦਾ ਮੰਗ ਰਹੇ ਹੋ?
ਜਿੱਦਾਂ ਜਿੱਦਾਂ ਅੰਗਰੇਜ਼ਾਂ ਵੱਲੋਂ ਅੰਦੋਲਨ ਛੇੜਿਆ ਵੀ ਅੰਗਰੇਜ਼ ਭਾਰਤ ਛੋੜੋ, ਭਾਰਤ ਛੋੜੋ ਅੰਦੋਲਨ ਛੇੜਿਆ ਗਿਆ ਸੀ ਨਾ, ਉਦਾਂ ਹੀ ਨਸ਼ਿਆਂ ਨੂੰ ਭਜਾਉਣ ਲਈ ਨਸ਼ਾ ਭਗਾਓ ਪੰਜਾਬ ਬਚਾਓ ਅੰਦੋਲਨ ਛੇੜਿਆ ਜਾਏਗਾ।
ਪੰਜਾਬ ਦੇ ਲੋਕਾਂ ਤੋਂ ਕਿੱਦਾਂ ਦਾ ਸਮਰਥਨ ਮੰਗ ਰਹੇ ਹੋ?
ਬਿਲਕੁਲ ਆਮ ਬੰਦੇ ਕੋਲ ਸਮਰਥਨ ਮੰਗ ਰਹੇ ਹਾਂ। ਬਿਲਕੁਲ ਰਾਜਨੀਤਿਕ ਪਾਰਟੀ ਕੋਲੋਂ ਹਟ ਕੇ ਅਸੀਂ ਆਮ ਬੰਦੇ ਨੂੰ ਸਮਰਥਨ ਮੰਗ ਰਹੇ ਹਾਂ, ਜਿਹੜਾ ਬੰਦਾ ਦੁਖੀ ਹੈ, ਜਿਹਦਾ ਬੱਚਾ ਮਰ ਰਿਹਾ ਨਸ਼ੇ ਦੇ ਨਾਲ, ਜਿਹਦਾ ਪਤੀ ਮਰ ਰਿਹਾ ਨਸ਼ੇ ਦੇ ਨਾਲ, ਅਸੀਂ ਉਹਨਾਂ ਕੋਲ ਮਦਦ ਮੰਗ ਰਹੇ ਹਾਂ।
ਜਨ ਅੰਦੋਲਨ ਕਿਉਂ ਕਹਿ ਰਹੇ ਹਾਂ?
ਰੰਜਿਸ਼ਬਾਜੀ ਲਈ ਵੱਡੇ ਲੀਡਰਾਂ ਨੂੰ ਆਪਸ 'ਚ ਹੱਥ ਪੈ ਰਿਹਾ ਹੈ, ਗਰਾਊਂਡ ਲੈਵਲ ਤੇ ਕੰਮ ਕੋਈ ਨਹੀਂ ਹੋ ਰਿਹਾ।
ਨਸ਼ਾ
ਲੱਗਦਾ ਟੰਡਨ ਸਾਹਿਬ, ਇਸ ਰੈਲੀ ਦੇ ਨਾਲ ਜਨ ਜਨ ਦੀ ਆਵਾਜ਼?
ਮੈਂ ਇੱਕ ਗੱਲ ਫਿਰ ਕਹੀ ਹੈ, ਮੰਦਰਾਂ 'ਚੋਂ ਆਵਾਜ਼ ਨਿਕਲਣੀ ਚਾਹੀਦੀ ਹੈ, ਗੁਰੂ ਘਰਾਂ 'ਚੋਂ ਆਵਾਜ਼ ਨਿਕਲਣੀ ਚਾਹੀਦੀ ਹੈ, ਮਸਜਿਦਾਂ 'ਚੋਂ ਆਵਾਜ਼ ਨਿਕਲਣੀ, ਚਰਚ 'ਚੋਂ ਆਵਾਜ਼ ਨਿਕਲਣੀ ਚਾਹੀਦੀ ਹੈ, ਗਲੀ ਗਲੀ ਮੁਹੱਲਿਆਂ 'ਚੋਂ ਆਵਾਜ਼ ਨਿਕਲਣੀ ਚਾਹੀਦੀ ਹੈ, ਤਦ ਇਹ ਚਿੱਟਾ ਬੰਦ ਹੋਏਗਾ। ਸਰਕਾਰਾਂ ਦੇ ਕਹੇ ਤੇ ਚਿੱਟਾ ਬੰਦ ਨਹੀਂ ਹੋਊਗਾ। ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ। ਸੋ ਸ਼ਿਵ ਸੈਨਾ ਆਗੂਆਂ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ 15 ਅਗਸਤ ਨੂੰ ਵੱਡੇ ਪੱਧਰ ਤੇ ਜਿਹੜਾ ਹੈ ਹੱਲਾ ਬੋਲ ਰੈਲੀ ਜਿਹੜੀ ਹੈ ਕੱਢੀ ਜਾਊਗੀ ਤੇ ਲੋਕਾਂ ਨੂੰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਰਕਾਰਾਂ ਦਾ ਜਿਹੜਾ ਸਮਰਥਨ ਇਸ ਮੁਹਿੰਮ ਦੇ ਦੌਰਾਨ ਕੀਤਾ ਜਾਵੇ, ਤਾਂ ਕਿ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ ਹੈ, ਨਸ਼ੇ ਦੇ ਦਲਦਲ ਤੋਂ ਇਸ ਜਿਹੜਾ ਇਹ ਕਲੰਕ ਹੈ ਨਸ਼ੇ ਦਾ, ਪੰਜਾਬ ਤੋਂ ਹਟਾਇਆ ਜਾ ਸਕੇ। Ludhiana ਤੋਂ ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ ਅਮਿਤ।